ਹਾਂਜੀ ਦੋਸਤੋ, kimmi ਦੀ ਤੇ Pawan ਦੀ ਇੱਕ ਵੀਡੀਓ ਕਾਲ ਮਿਲੀ ਆ ਮੈਨੂੰ। ਵੀਡੀਓ ਕਾਲ ਦੇ ਉੱਪਰ ਉਹਨਾਂ ਨੇ ਗੱਲਬਾਤ ਕੀਤੀ ਆ, ਕੀ ਗੱਲਬਾਤ ਹੋਈ ਆ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਗੀ ਮੈਂ। ਦੂਜੇ ਪਾਸੇ ਜਿਹੜੀ sneha ਕਟਿਆਲ ਆ, sneha ਨੇ ਇੱਕ ਹੋਰ ਲਾਈਵ ਹੋ ਕੇ ਲੋਕਾਂ ਦੇ ਸਾਹਮਣੇ ਗੱਲ ਰੱਖੀ ਹੈ, ਇੱਕ ਮੁੱਦਾ ਰੱਖਿਆ। ਉਹਦਾ ਕਹਿਣਾ ਵੀ ਮੈਂ ਕਿਉਂ ਮਾਫੀ ਮੰਗਾਂ, ਕਿਸੇ ਦਾ ਸੱਚ ਸਾਹਮਣੇ ਲੈ ਕੇ ਆਂਦਾ, ਮੈਂ ਕਿਸੇ ਦੀ ਗਲਤੀ ਸਾਹਮਣੇ ਲੈ ਕੇ ਆਂਦੀ ਆ ਤਾਂ ਮੈਂ ਮਾਫੀ ਕਿਉਂ ਮੰਗਾਂ। ਮੇਰੀ ਜ਼ਿੰਦਗੀ 'ਚੋਂ ਖੁਸ਼ੀਆਂ ਕਹਿੰਦੀ ਕਿਸੇ ਨੇ ਇਦਾਂ ਲੱਗਦਾ ਜਿਵੇਂ ਚੱਕ ਕੇ ਬਾਹਰ ਕੱਢਤੀਆਂ ਹੋਣ।
ਚੀਜ਼ ਦਾ ਮੈਨੂੰ ਸਿਰਫ ਆਹੀ ਹੈ ਕਿ ਲੋਕਾਂ ਨੂੰ ਦਿਖਦਾ ਕਿਉਂ ਨਹੀਂ ਹੈ, ਲੋਕੀ ਅੰਨੇ ਕਿਉਂ ਹੈ, ਕਿਉਂ ਸਿਰਫ ਉਹ ਦੇਖਦੇ ਆ ਜਾਂ ਦੇਖਣਾ ਚਾਹੁੰਦੇ ਆ ਜਿਨ੍ਹਾਂ 'ਚ ਉਹਨਾਂ ਨੂੰ ਸਵਾਦ ਮਿਲਦਾ ਆ, ਕਿ ਇੰਟਰਸਟ ਹੈ। ਸੱਚ ਝੂਠ ਨਾਲ, ਕਿਸੇ ਦੇ ਕਿਸੇ ਦੀ ਪ੍ਰੋਬਲਮ ਨਾਲ, ਕੋਈ ਕੀ ਫੇਸ ਕਰ ਰਿਹਾ, ਉਹਨਾਂ ਨੂੰ ਮਤਲਬ ਨਹੀਂ ਹੈ ਇਹ ਚੀਜ਼ ਦਾ। ਬਸ ਉਹ ਦੇਖਦੇ ਆ ਕਿ ਮਸਾਲਾ ਕਿੱਥੇ ਹੈ, ਇੰਟਰਸਟਿੰਗ ਕਿੱਥੇ ਹੈ, ਕਲੇਸ਼ ਕਿੱਥੇ ਹੈ, ਉਹ ਉਹੀ ਚੀਜ਼ਾਂ ਦੇਖਣਾ ਚਾਹੁੰਦੇ ਆ। ਕੋਈ ਉਹਨਾਂ
ਤਾਂ ਮੈਂ ਤੁਹਾਨੂੰ ਪੂਰੀ ਗੱਲਬਾਤ ਕੀ ਹੈ ਇਸ ਵੀਡੀਓ ਦੇ ਵਿੱਚ ਦੱਸੂਗੀ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ। ਤਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤਾਂ ਮੈਂ Jaspreet Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੇਰੇ YouTube channel ਤੇ। ਉਮੀਦ ਆ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਹੁਣ ਕਰਦੇ ਹਾਂ ਵੀਡੀਓ ਨੂੰ ਸਟਾਰਟ। ਦੇਖੋ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਚਰਚਾ ਦੇ ਵਿੱਚ ਚੱਲ ਰਿਹਾ ਵਿਸ਼ਾ kimmi ਤੇ Pawan ਦਾ। ਹੁਣ kimmi ਤੇ Pawan ਦੀ ਇੱਕ ਵੀਡੀਓ ਕਾਲ ਤੇ ਜਿਹੜੀ ਗੱਲਬਾਤ ਹੋਈ ਆ ਉਹ ਤੁਹਾਨੂੰ ਦਿਖਾਊਗੀ। ਤੇ ਜਿਹੜੀ ਇਹ kimmi ਆ ਤੇ sneha ਗੀ, ਇਹਨਾਂ ਦੇ ਰਿਸ਼ਤਾ ਕਿੱਦਾਂ ਦਾ ਸੀ, ਇਹਨਾਂ ਦੇ ਲੱਛਣ ਕਿੱਦਾਂ ਦੇ ਸੀ, ਤੁਹਾਨੂੰ ਮੈਂ ਇਹ ਵੀ ਦਿਖਾਊਂਗੀ। ਵੀ ਲੱਛਣ ਦੇਖ ਕੇ ਬੰਦਾ ਜੱਜ ਕਰ ਸਕਦਾ ਸੀ ਵੀ ਇਹਨਾਂ ਨੇ ਇਹੋ ਜਿਹਾ ਕੁਛ ਕਰਨਾ ਹੀ ਕਰਨਾ, ਇਹੋ ਜਿਹੇ ਲੱਛਣ ਸੀ ਇਹਨਾਂ ਦੇ, ਮੈਂ ਤੁਹਾਨੂੰ ਦਿਖਾਊਂਗੀ। ਤਾਂ ਐਂਡ ਤੇ ਮੈਂ ਤੁਹਾਨੂੰ ਇਹ ਵੀ ਦੱਸੂੰਗੀ ਵੀ ਜਿਹੜੀ sneha ਹੈਗੀ ਆ ਨਾ, sneha ਦਾ ਕਹਿਣਾ ਗਾ ਵੀ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਜੇ ਕੋਈ ਗਲਤ ਆ ਨਾ ਉਹਦਾ ਸਾਥ ਨਾ ਦਿਓ, ਉਹਦਾ ਸਾਥ ਛੱਡ ਦਿਓ। ਨਾ ਤੂੰ ਸਾਨੂੰ ਮੱਤਾਂ ਦੇਵੇਂਗੀ ਹੁਣ, ਆਮ ਲੋਕਾਂ ਨੂੰ ਹੁਣ ਤੂੰ ਮੱਤਾਂ ਦੇਵੇਂਗੀ? ਜੇ ਤੂੰ ਉਹਨੂੰ ਗਲਤ ਕਹਿ ਰਹੀ ਆ ਤਾਂ ਤੂੰ ਆਪ ਕਿੰਨੀ ਕੁ ਸਹੀ ਸੀ? ਹੂੰ ਮੈਂ ਤੁਹਾਨੂੰ ਇੱਕ ਕਲਿੱਪ ਸ਼ੇਅਰ ਕਰਦੀ ਹਾਂ, ਆ ਦੇਖਿਓ।
ਇੱਕ ਵਾਰੀ ਹੁੰਦੀ ਆ, ਬਾਰ-ਬਾਰ ਨਹੀਂ। ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦਿਓ। ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਆ, ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਕਾ ਆ, ਤੁਹਾਡਾ ਕੋਈ ਫਰੈਂਡ ਸਰਕਲ 'ਚ ਆ, ਜਿੱਦਾਂ ਮਰਜ਼ੀ ਆ, ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦਿਓ। ਸਾਥ ਦੇ ਦੋਗੇ ਤਾਂ ਵੀ ਮਾੜੇ ਆ, ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ ਜਾਂ ਕਿਸੇ ਨੂੰ ਗਲਤੀ ਦੱਸ ਦੋਗੇ ਉਹਦੀ, ਤੇ ਤੁਸੀਂ ਤਾਂ ਵੀ ਮਾੜੇ ਆ, ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ।
ਹੂੰ
ਖੁਸ਼ੀ ਤੇ ਹਾਲੇ ਫਿਲਹਾਲ ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ 'ਚ ਕਿਸੇ ਨੇ ਕੱਢ ਕੇ ਇੱਦਾਂ ਬਾਹਰ ਸਿੱਟਤੀ ਹੈ, ਬਟ It's okay, time ਹੈ, ਟਾਈਮ।
ਸੁਣ ਲਿਆ ਨਾ ਤੁਸੀਂ? ਹਜੇ ਮੈਂ ਇਹਦੀਆਂ ਹੋਰ ਗੱਲਾਂ ਸੁਣਾਉਣੀ ਆ ਵੀ ਇਹਦੇ ਲੱਛਣ ਦੇਖਿਓ ਤੁਸੀਂ। ਹੁਣ ਇਹ ਨਾ ਲੋਕਾਂ ਨੂੰ ਮਤਲਬ ਸਿੰਪੈਥੀ ਗੇਨ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਭਾਈ ਲੋਕਾਂ ਨੇ ਜਿਹੜਾ ਤੇਰਾ ਘਟੀਆ ਚਿਹਰਾ ਦੇਖ ਲਿਆ ਨਾ, ਚਾਰ ਲੱਖ ਮਾੜੀ ਸੀ। ਮੈਂ ਕਹਿੰਦੀ ਆ kimmi ਜਮਾਂ ਗਲਤ ਸੀ, ਜਮਾਂ ਮਾੜੀ ਸੀ, ਤੂੰ ਦੁੱਧ ਧੋਤੀ ਆ, ਪਰ ਦੋਸਤੀ ਜਿਹੜੀ ਹੁੰਦੀ ਹੈ ਨਾ ਬਹੁਤ ਵੱਡਾ ਨਾਮ ਹੁੰਦਾ ਇੱਕ। ਦੋਸਤ ਜਿਹੜਾ ਹੁੰਦਾ ਉਹਦਾ ਫਰਜ਼ ਹੁੰਦਾ ਵੀ ਆਪਣੇ ਦੋਸਤ ਦਾ ਇੱਜ਼ਤ ਦਾ ਖਿਆਲ ਰੱਖਣਾ। ਆਹ ਅੱਗੇ ਸੁਣਿਓ।
ਕਿਸੇ ਚੀਜ਼ ਦੀ ਮਾਫੀ ਨਹੀਂ ਮੰਗਣ ਗਈ। ਗਲਤੀ ਕਰਨ ਵਾਲਾ ਵੱਡਾ ਹੁੰਦਾ ਆ, ਗਲ ਕਿਸੇ ਦਾ ਗੁਨਾਹ ਗਲਤੀ ਦੱਸਣ ਵਾਲਾ ਮਾਫੀ ਨਹੀਂ ਮੰਗਣ ਜਾਂਦਾ ਕਿ ਸੌਰੀ, ਮੈਂ ਤੁਹਾਡੀ ਗਲਤੀ ਦੱਸਤੀ। ਐਂਡ ਗਲਤੀ ਇੱਕ ਵਾਰੀ ਹੁੰਦੀ ਆ, ਬਾਰ-ਬਾਰ ਨਹੀਂ। ਬਟ ਉਹੀ ਗੱਲ ਹੈ ਵੀ ਲੋਕ ਵੱਖਰੇ, ਜਿੰਨੇ ਮੂੰਹ ਉਨੀਆਂ ਗੱਲਾਂ, ਵੱਖਰੇ ਵੱਖਰੇ ਲੋਕੀ ਆ, ਹਰ ਕਿਸੇ ਦਾ ਵੱਖਰਾ ਕਹਿਣਾ ਆ। ਕਿਸੇ ਨੂੰ ਕਹਿਣਾ ਸੌਖਾ ਹੁੰਦਾ ਵੀ ਤੁਹਾਨੂੰ ਚੁੱਪ ਰਹਿਣਾ ਚਾਹੀਦਾ, ਵੀ ਜਦੋਂ ਆਪਣੇ ਤੇ ਗੱਲ ਪੈਂਦੀ ਹੈ ਤੇ ਹਰ ਕੋਈ ਬੋਲਦਾ ਹੈ, and same goes for me. ਤੇ ਬਾਕੀ ਤਾਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਮਾਈਂਡਸੈਟ ਹੈ। ਮੈਨੂੰ ਇੰਨਾ ਪਤਾ ਲੱਗ ਗਿਆ ਇੰਨੇ ਦਿਨਾਂ 'ਚ ਕਿ ਮੈਂ ਤੁਹਾਡੀ ਸੋਚ ਨਹੀਂ ਚੇਂਜ ਕਰ ਸਕਦੀ, ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਆ, ਵੀ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਜੇ ਚੰਗਾ ਨਹੀਂ ਰਿਹਾ ਤੇ ਮਾੜਾ ਵੀ ਨਹੀਂ ਰਹੂਗਾ, ਨਿਕਲ ਜਾਊਗਾ। ਬਸ ਮੈਨੂੰ ਦੁੱਖ ਨਹੀਂ ਹੈ ਕਿਸੇ ਚੀਜ਼ ਦਾ, ਮੈਨੂੰ ਸਿਰਫ ਆਹੀ ਹੈ ਕਿ ਲੋਕਾਂ ਨੂੰ ਦਿਖਦਾ ਕਿਉਂ ਨਹੀਂ ਹੈ, ਲੋਕੀ ਅੰਨੇ ਕਿਉਂ ਹੈ, ਕਿਉਂ ਸਿਰਫ ਉਹ ਦੇਖਦੇ ਆ ਜਾਂ ਦੇਖਣਾ ਚਾਹੁੰਦੇ ਆ ਜਿਨ੍ਹਾਂ 'ਚ ਉਹਨਾਂ ਨੂੰ ਸਵਾਦ ਮਿਲਦਾ ਆ, ਕਿ ਇੰਟਰਸਟ ਹੈ। ਸੱਚ ਝੂਠ ਨਾਲ ਕਿਸੇ ਦੇ ਕਿਸੇ ਦੀ ਪ੍ਰੋਬਲਮ ਨਾਲ ਕੋਈ ਕੀ ਫੇਸ ਕਰ ਰਿਹਾ, ਉਹਨਾਂ ਨੂੰ ਮਤਲਬ ਨਹੀਂ ਹੈ ਇਹ ਚੀਜ਼ ਦਾ। ਬਸ ਉਹ ਦੇਖਦੇ ਆ ਕਿ ਮਸਾਲਾ ਕਿੱਥੇ ਹੈ, ਇੰਟਰਸਟਿੰਗ ਕਿੱਥੇ ਹੈ, ਕਲੇਸ਼ ਕਿੱਥੇ ਹੈ, ਉਹ ਉਹੀ ਚੀਜ਼ਾਂ ਦੇਖਣਾ ਚਾਹੁੰਦੇ ਆ, ਕੋਈ ਉਹਨਾਂ ਨੂੰ ਜੋ ਮਰਜ਼ੀ ਦਿਖਾਵੇ।
ਦੇਖ
ਐਂਡ ਇੰਨਾ ਕੁ ਤੇ ਪਤਾ ਲੱਗ ਗਿਆ ਕਿ ਤੁਸੀਂ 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 ਦੁਨੀਆ ਅੱਗੇ ਸਹੀ ਨਹੀਂ ਹੋ ਸਕਦੇ, ਜੋ ਮਰਜ਼ੀ
ਤਾਂ ਹੁਣ ਤੁਸੀਂ ਕਿੰਨਾ ਹੁਣ ਇਹਦੀਆਂ ਗੱਲਾਂ ਤੋਂ ਸਾਫ਼ ਪਤਾ ਲੱਗਦਾ ਵੀ ਲੋਕ ਇਹਨੂੰ ਜਦੋਂ ਟਰੋਲ ਕਰ ਰਹੇ ਆ ਤੇ ਹੁਣ ਇਹ ਤੋਂ ਝੱਲੀਆਂ ਨਹੀਂ ਜਾਂਦੀਆਂ ਉਹ ਚੀਜ਼ਾਂ। ਕਹਿੰਦੀ ਵੀ ਜੇ ਕੋਈ ਗਲਤ ਦਾ ਸਾਥ ਦਿੰਦਾ ਤਾਂ ਵੀ ਮਾੜਾ, ਜੇ ਨਹੀਂ ਦਿੰਦਾ ਤਾਂ ਵੀ ਮਾੜਾ। ਸਹੀ ਤਾਂ ਤੂੰ ਵੀ ਨਹੀਂ ਸੀ, ਜੇ ਤੂੰ ਸਹੀ ਹੁੰਦੀ ਤੇ ਚਾਹੇ ਲੱਖ ਮਾੜਾ ਸੀ ਤੇਰੇ ਘਰ ਵਾਲਾ, ਤੂੰ ਉਹਨੂੰ ਛੱਡਦੀ ਨਾ। ਠੀਕ ਹੈ, ਨਿਭਾਉਣ ਵਾਲੀਆਂ ਨਿਭਾਈ ਜਾਂਦੀਆਂ ਨੇ, ਚਾਹੇ ਬੰਦਾ ਲੱਖ ਮਾੜਾ ਹੋਵੇ, ਤੇ ਜਦੋਂ ਲੱਛਣ ਮਾੜੇ ਹੋਣ ਨਾ, ਫੇਰ ਨਹੀਂ ਨਿਭਾਈਆਂ ਜਾਂਦੀਆਂ ਹੁੰਦੀਆਂ, ਫਿਰ
ਠੀਕ ਹੈ, ਮੈਂ ਆਪਣੀ ਫੈਮਿਲੀ ਨਾਲ ਆ, ਘਰੇ ਬੈਠੀ ਹਾਂ, ਸੇਫ ਹਾਂ। ਇਹ ਤਾਂ ਹੈ ਨਹੀਂ ਕਿ ਤੁਸੀਂ ਕਹੋਗੇ ਕਿ ਆਪਾਂ ਡਰਾ ਰਹੇ ਹਾਂ ਤੇ ਇਹ ਬਹਿ ਹੀ ਜਾਊਗੀ ਘਰੇ। ਨਿਕਲਣਾ ਤੇ ਮੈਂ ਹੈ ਹੀ ਆ, ਅੱਜ ਨਹੀਂ ਤਾਂ ਕੱਲ੍ਹ ਨਿਕਲੂੰਗੀ। ਤੇ ਉਸ ਤੋਂ ਬਾਅਦ ਬੰਦੇ ਦੀ ਆਪਣੀ ਮਰਜ਼ੀ ਹੈ, ਤੁਸੀਂ ਕੀ ਤੁਸੀਂ ਕੀ ਕਿਸ ਪਰਸਪੈਕਟਿਵ ਨਾਲ ਕਿਹਨੂੰ ਕੀ ਦੇਖਦੇ ਹੋ, ਕਿਸ ਕੰਟੈਕਸਟ 'ਚ ਕਿਸੇ ਨੂੰ ਕੀ ਕਹਿੰਦੇ ਹੋ, ਕੀ ਕਰਦੇ ਹੋ, ਉਹ ਤੁਹਾਡੀ ਆਪਣਾ ਦਿਮਾਗ ਹੈ, ਆਪਣਾ ਦਿਲ ਹੈ, ਉਹਨੂੰ ਮੈਂ ਚੇਂਜ ਨਹੀਂ ਕਰ ਸਕਦੀ। ਪਰ ਕਿੰਨਾ ਕੁ ਚਿਰ ਮੈਂ ਵੀ ਘਰੇ ਬਹਿ ਜਾਊਂਗੀ, ਕਿੰਨਾ ਕੁ ਚਿਰ ਤੁਸੀਂ ਵੀ ਹਰਕਤਾਂ ਕਰ ਲਓਗੇ? ਬਾਕੀ ਠੀਕ ਹੈ, ਟਾਈਮ ਹੈ, ਚੰਗਾ ਮਾੜਾ ਨਿਕਲ ਹੀ ਜਾਊਗਾ।
ਘਰ ਵਾਲੇ 'ਚ ਗਲਤੀਆਂ ਨਿਕਲ ਹੀ ਜਾਂਦੀਆਂ। ਲੱਗੀ ਸਮਝ? ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਇਹਨਾਂ ਦੇ ਲੱਛਣ ਪਹਿਲਾਂ ਦੇ, ਆਹ ਕਲਿੱਪ ਦੇਖਿਓ,
ਆਪਾਂ ਪਹੁੰਚ ਚੁੱਕੇ ਹਾਂ ਬਰਥਡੇ ਗਰਲ ਕੋਲ। Happy birthday.
Thank you.
Ki gift ਲੈਣਾ?
ਗਿਆ ਨਹੀਂ ਮੈਨੂੰ।
ਲੈ ਯਾਰ, ਅੱਜ ਸ਼ੁਰੂ ਹੋ ਜਾਵਾਂ, ਕਹਿਣਾ ਇਹ ਲੰਬੀ ਬਾਤ ਹੈ ਵੀ ਮੁੱਕਣੀ ਨਹੀਂ।
ਪਤਾ ਨਾ ਮੇਰਾ ਬਰਥਡੇ ਕੱਲ ਨੂੰ।
ਹਾਂ, ਸ਼ਹਿਜ਼ਾਦੀ ਜੰਮੀ ਸੀ।
ਦੇਖ ਲਈ?
ਦੀਦੀ ਵੀ ਸਾਡੇ ਨਾਲ ਆ।
ਆਹ ਲੱਛਣ ਸੀ ਇਹਨਾਂ ਦੇ, ਸਾਫ਼ ਪਤਾ ਲੱਗਦਾ ਵੀ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਸੀ, ਇਹਨਾਂ ਦੇ ਜਿਹੜੇ ਲੱਛਣ ਸੀ, ਉਹ ਬਿਲਕੁਲ ਗਲਤ ਸੀ।
ਦੀਦੀ, ਹੈਲੋ ਕਹਿ ਦੋ।
ਠੀਕ ਹੈ, ਇਹ ਮਤਲਬ ਹੈ ਨਹੀਂ ਸੀ ਇਹਨਾਂ ਦਾ ਕੋਈ ਹਿਸਾਬ ਕਿਤਾਬ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਜਦੋਂ ਨਾ kimmi ਦਾ ਬਰਥਡੇ ਸੀਗਾ ਤੇ Pawan ਜਿਹੜਾ ਸੀਗਾ ਉਹ ਫੋਰਨ 'ਚ ਹੀ ਸੀ, ਤੇ kimmi ਦੇ ਡਰਾਮੇ, ਮਗਰਮੱਛ ਦੇ ਹੰਝੂ, ਤੇ ਉੱਤੋਂ ਜਿਹੜੀ ਆਹ sneha ਗੀ, ਇਹਦੇ ਬਰਥਡੇ 'ਤੇ ਸਪੈਸ਼ਲ ਗਈ ਉਹਦੇ ਕੋਲੇ, ਉਹਨੂੰ ਗੱਡੀ 'ਤੇ ਲੈ ਕੇ ਆਈ, ਉਹਦਾ ਬਰਥਡੇ ਉਹਨੂੰ ਸਰਪ੍ਰਾਈਜ਼ ਦਿੱਤਾ, ਉਹਨੂੰ ਇੱਕ ਚੈਨ ਤੇ ਇੱਕ ਮਤਲਬ ਰਿੰਗ ਗਿਫਟ ਕੀਤੀ ਹੈ ਨਾ। ਤੇ ਪਤਾ ਨਹੀਂ ਸ਼ਾਇਦ ਉਹ ਗੋਲਡ ਸੀ ਜਾਂ ਮਤਲਬ ਹੈ ਨਾ ਕੀ ਸੀਗਾ, ਚਾਂਦੀ ਵਗੈਰਾ ਦੀ ਸੀ ਜਾਂ ਗੋਲਡ ਸੀ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਫਿਰ ਨਾ ਉੱਥੇ ਇਹਨੇ ਵੀਡੀਓ ਕਾਲ ਕੀਤੀ ਪਵਨੇ ਨੂੰ, ਤੇ ਲੱਛਣ ਕਰ ਰਹੀ ਸੀ ਕਿ ਉਹ ਵਲੌਗ ਬਣਦਾ ਸੀ, ਰੋ ਰਹੀ ਸੀ। ਉਹ ਕਹਿੰਦੀ ਨਾ ਰੋ, ਨਾ ਰੋ, ਫੇਰ ਕੀ ਆ, ਬਰਥਡੇ ਆ, ਬਰਥਡੇ ਆ। ਦੇਖਿਓ ਜ਼ਰਾ।
ਹੋਗੀ ਐਡਾ ਰੋਣਾ।
ਕੀਮਤੀ ਹੰਝੂ।
ਇਹਨੇ ਮੈਨੂੰ ਇਮੋਸ਼ਨਲ ਕੀਤਾ।
ਕਿਨੇ?
ਧਿਆਨ ਨਾਲ ਦੇਖੀ ਚੱਲਿਓ।
Pawan ਪਾਜੀ, ਇਹ ਕਿਆ ਗੁਸਤਾਖੀ ਕਰ ਦੀ ਯਾਰ, ਕੁੜੀ ਆਪਾਂ ਦੇਖੀ ਨਹੀਂ।
ਨਾ ਦੇਖ ਲਾ।
ਚੁੱਪ ਹੋਵੋ ਯਾਰ।
ਦੇਖ ਲਓ, ਆਹ ਲੱਛਣ ਨੇ ਇਹਨਾਂ ਲੋਕਾਂ ਦੇ ਵੀ। ਪਹਿਲਾਂ ਤਾਂ ਜਿਹੜੇ ਸਿਆਣੇ ਲੋਕ ਨੇ ਨਾ, ਉਹ ਵੇਖ ਕੇ ਇਹੋ ਜਿਹੇ ਲੋਕਾਂ ਨੂੰ ਜੱਜ ਕਰ ਲੈਂਦੇ ਨੇ ਵੀ ਉਹ ਇਹ ਕਿੱਦਾਂ ਦੇ ਹੋ ਸਕਦੇ ਆ ਜਾਂ ਕਿੱਦਾਂ ਦੇ ਹੈਗੇ ਆ। ਵੀ ਆਹ ਸਭ ਮਤਲਬ ਮਗਰਮੱਛ ਦੇ ਹੰਝੂ ਹੀ ਕਹੂੰਗੀ ਮੈਂ ਵੀ ਜੇ ਪਵਨੇ ਨਾਲ ਰਿਸ਼ਤਾ ਸੱਚਾ ਹੁੰਦਾ ਤਾਂ ਆਹ ਡਰਾਮੇ ਜਿਹੜੇ ਸੀਗੇ ਨਾ, ਇਹ ਡਰਾਮੇ ਕਰਨ ਦੀ ਲੋੜ ਨਹੀਂ ਪੈਣੀ ਸੀ। ਤਾਂ ਚਲੋ ਭਾਈ, ਦੂਜੇ ਪਾਸੇ ਜਿਹੜਾ Pawan ਹੈਗਾ ਗਾ, Pawan ਨੇ ਤਾਂ ਸਾਫ਼-ਸਾਫ਼ ਕਹਿਤਾ, ਸਾਰੇ ਜਿਹੜੇ ਪੇਜ ਵਗੈਰਾ ਨੇ, ਇੰਸਟਾ ਦੀ I D ਆ, ਜਿਹੜਾ YouTube ਦਾ ਹੈਗਾ ਹੈ ਨਾ ਚੈਨਲ, ਉਹ ਸਭ ਕੁਝ ਪਵਨੇ ਕੋਲੇ ਚੱਲ ਰਿਹਾ। ਉਹਨੇ ਆਪਣੀ ਨਵੀਂ ਸ਼ੁਰੂਆਤ ਕਰਤੀ ਆ। ਉਹ ਕਹਿੰਦਾ ਵੀ ਮੇਰੀ ਜਿਹੜੀ ਪੁਰਾਣੀ ਜ਼ਿੰਦਗੀ ਸੀ ਉਹ ਪਿਛਲੇ ਸਾਲ 'ਚ ਖਤਮ ਹੋ ਗਈ, ਹੁਣ ਮੈਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਜੋ ਹੋਇਆ ਚੰਗੇ ਲਈ ਹੋਇਆ, ਪਰਮਾਤਮਾ ਸਭ ਠੀਕ ਰੱਖੇ ਹੁਣ। ਤਾਂ ਹੁਣ ਜਿਹੜਾ ਹੈਗਾ Pawan ਮੂਵ ਔਨ ਕਰ ਚੁੱਕਿਆ, ਚਾਹੇ ਉਹ ਆਪਣੇ ਯਾਰਾਂ ਦੋਸਤਾਂ ਨਾਲ ਆ, ਠੀਕ ਹੈ। ਤੇ Kimmi ਜਿਹੜੀ ਹੈਗੀ ਉਹਦਾ ਕਿਤੇ ਵੀ ਅਤਾ ਪਤਾ ਹੈ ਨਹੀਂਗਾ ਤੇ I am sure ਕਿ Kimmi ਦਾ ਰਿਪਲਾਈ ਆਊਗਾ ਸੂਨ ਤੇ ਚੈਨਲ ਵੀ ਬਣਾਊਗੀ ਉਹ, ਕਿਉਂਕਿ ਇਹ ਜਿਹੜਾ ਕੀੜਾ ਹੁੰਦਾ ਨਾ, ਇਹੋ ਜਿਹੇ ਲੋਕਾਂ ਦੇ ਦਿਮਾਗ 'ਚੋਂ ਨਿਕਲਦਾ ਨਹੀਂ ਹੁੰਦਾ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤੇ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। Thank you.